MFHD ਦੇ ਨਾਲ ਦਹਿਸ਼ਤ ਫੈਲ ਗਈ ਹੈ। ਜੀ ਹਾਂ, ਹੈਂਡ ਫੁੱਟ ਮਾਊਥ ਡਿਜ਼ੀਜ਼ ਫੈਲਣ ਦੇ ਕਾਰਨ ਕਈ ਸਕੂਲ ਜੋ ਨੇ ਉਹ ਬੰਦ ਕਰ ਦਿੱਤੇ ਗਏ ਨੇ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੈਕਟਰ 32 ਦੇ ਸਕੂਲ ਦੇ ਬੱਚੇ ਦੇ ਵਿੱਚ ਇਹ ਲੱਛਣ ਜੋ ਨੇ ਉਹ ਪਾਏ ਗਏ ਸਨ। ਤਾਂ St.Saupins ਸਕੂਲ ਦੇ ਬੱਚੇ ਦੇ ਵਿੱਚ ਜਿੱਥੇ ਇਹ ਲੱਛਣ ਪਾਏ ਗਏ ਸਨ, ਤਾਂ ਉਸ ਤੋਂ ਬਾਅਦ ਕੁੱਲ ਮਿਲਾ ਕੇ ਨਰਸਰੀ ਤੋਂ ਲੈ ਕੇ UKG ਤੱਕ ਹੁਣ ਕਲਾਸਾਂ ਜੋ ਨੇ ਉਹ ਆਫਲਾਈਨ ਬੰਦ ਕਰ ਦਿੱਤੀਆਂ ਗਈਆਂ ਨੇ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਏ, ਇਹਨਾਂ ਨੂੰ ਬੰਦ ਕੀਤਾ ਗਿਆ। ਨਰਸਰੀ ਸੈਕਸ਼ਨ B ਜੋ ਹੈ ਉਹ ਅਗਲੇ ਹੁਕਮਾਂ ਤੱਕ ਬੰਦ ਰਹੇਗਾ। ਸੋ ਕੁੱਲ ਮਿਲਾ ਕੇ ਕਹਿ ਲਿਆ ਜਾਏ ਕਿ ਹੁਣ ਜ਼ੀਰਕਪੁਰ ਦੇ ਮਾਨਵ ਮੰਗਲ ਸਕੂਲ ਦੇ ਮਾਪਿਆਂ ਨੂੰ ਜਿੱਥੇ ਕਿ ਐਡਵਾਈਜ਼ਰੀ ਭੇਜੀ ਗਈ ਹੈ, ਇਹ ਦੱਸ ਦਈਏ ਕਿ ਸੈਕਟਰ 47 ਦੇ ਮਾਊਂਟ ਕਾਰਮਲ ਸਕੂਲ ਦੇ ਵਿੱਚ ਵੀ ਆਫਲਾਈਨ ਕਲਾਸਾਂ ਨੂੰ ਬੰਦ ਕੀਤਾ ਗਿਆ ਹੈ ਤੇ ਆਨਲਾਈਨ ਮੋਡ ਦੇ ਵਿੱਚ ਹਾਲ ਦੀ ਘੜੀ ਬੱਚਿਆਂ ਦੀਆਂ ਕਲਾਸਾਂ ਜੋ ਨੇ ਉਹ ਜਾਰੀ ਰਹਿਣਗੀਆਂ। ਸੋ ਵਾਕਈ ਦੇ ਵਿੱਚ ਦਹਿਸ਼ਤ ਦਾ ਮਾਹੌਲ ਜੋ ਹੈ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਮਸਲਾ ਜੋ ਹੈ ਉਹ ਬੱਚਿਆਂ ਦੇ ਨਾਲ ਜੁੜਿਆ ਹੋਇਆ ਹੈ। ਇਹ ਬਿਮਾਰੀ ਜੋ ਹੈ ਉਹ ਬੱਚਿਆਂ ਦੇ ਵਿੱਚ ਦੇਖੀ ਜਾ ਰਹੀ ਹੈ। MFHD ਦੇ ਨਾਲ ਦਹਿਸ਼ਤ ਜੋ ਹੈ chandigarh ਦੇ ਵਿੱਚ ਦੇਖੀ ਜਾ ਰਹੀ ਹੈ। ਹੈਂਡ ਫੁੱਟ ਮਾਊਥ ਡਿਜ਼ੀਜ਼ ਫੈਲਣ ਦੇ ਕਾਰਨ ਕਈ ਸਕੂਲ ਜੋ ਨੇ ਉਹ ਬੰਦ ਕਰ ਦਿੱਤੇ ਗਏ ਨੇ। ਸੋ ਬੱਚਿਆਂ ਦੇ ਹੱਥਾਂ ਤੇ ਇਹ ਜੋ ਨੇ ਉਹ ਧੱਬੇ ਪਾਏ ਜਾ ਰਹੇ ਨੇ, ਸਰੀਰ ਤੇ ਇਹ ਧੱਬੇ ਤੁਸੀਂ ਦੇਖ ਪਾ ਰਹੇ ਹੋ, ਇੱਕ ਤਰ੍ਹਾਂ ਦੇ ਨਾਲ ਇਹ ਧੱਫੜ ਜੋ ਨੇ ਉਹ ਦੇਖੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਸਕੂਲਾਂ ਨੂੰ ਬੰਦ ਕਰਨਾ ਪਿਆ। ਤਾਂ ਨਰਸਰੀ ਤੋਂ UKG ਤੱਕ ਆਫਲਾਈਨ ਕਲਾਸਾਂ ਬੰਦ ਕਰ ਦਿੱਤੀਆਂ ਗਈਆਂ ਨੇ। ਕਲਾਸਾਂ ਜੋ ਨੇ ਉਹ ਆਨਲਾਈਨ ਹੀ ਲੱਗਣਗੀਆਂ। ਨਰਸਰੀ ਸੈਕਸ਼ਨ ਵੀ ਅਗਲੇ ਹੁਕਮਾਂ ਤੱਕ ਬੰਦ ਰਹੇਗਾ। ਜ਼ੀਰਕਪੁਰ ਦੇ ਮਾਨਵ ਮੰਗਲ ਸਕੂਲ ਦੇ ਮਾਪਿਆਂ ਨੂੰ ਐਡਵਾਈਜ਼ਰੀ ਭੇਜੀ ਗਈ ਹੈ। ਇਹ ਦੱਸ ਦਈਏ ਕਿ ਸੈਕਟਰ 47 ਦੇ ਮਾਊਂਟ ਕਾਰਮਲ ਸਕੂਲ ਦੇ ਵਿੱਚ ਵੀ ਆਫਲਾਈਨ ਕਲਾਸਾਂ ਬੰਦ ਕੀਤੀਆਂ ਗਈਆਂ ਨੇ। ਸੋ ਕੁੱਲ ਮਿਲਾ ਕੇ chandigarh ਦੇ ਕਈ ਸਕੂਲਾਂ ਦੇ ਵਿੱਚ ਜਿੱਥੇ ਵੀ ਇਹ ਲੱਛਣ ਜੋ ਨੇ ਉਹ ਪਾਏ ਗਏ ਨੇ, ਤਾਂ ਉੱਥੇ ਹੁਣ ਆਨਲਾਈਨ ਮੋਡ ਦੇ ਵਿੱਚ ਹੀ ਬੱਚਿਆਂ ਦੀਆਂ ਕਲਾਸਾਂ ਜਾਰੀ ਰਹਿਣਗੀਆਂ। ਅੰਕੁਸ਼ ਮਹਾਜਨ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਨਾਲ ਨੇ। ਅੰਕੁਸ਼, ਕਿਸ ਤਰ੍ਹਾਂ ਦੇਖਿਆ ਜਾਏ ਹੁਣ ਇੱਕ ਦਹਿਸ਼ਤ ਜੋ ਹੈ ਇਸ ਨਵੀਂ ਬਿਮਾਰੀ ਤੋਂ ਬਾਅਦ ਦੇਖੀ ਜਾ ਰਹੀ ਹੈ? ਜੀ।
ਬਿਲਕੁਲ, ਇਹ ਹੁਣ ਇਹ ਬਿਮਾਰੀ ਕਾਫੀ ਤੇਜ਼ੀ ਦੇ ਨਾਲ ਫੈਲ ਰਹੀ ਹੈ। ਦਰਅਸਲ ਇਸ ਬਿਮਾਰੀ ਦਾ ਜਿਹੜਾ ਨਾਮ ਹੈ HFMD ਹੈਗਾ, ਯਾਨੀ ਕਿ ਹੈਡ ਫੁੱਟ ਮਾਊਥ ਡਿਜ਼ੀਜ਼, ਇਹ ਇਸ ਬਿਮਾਰੀ ਦਾ ਨਾਮ ਹੈ। ਦਰਅਸਲ ਇਹ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ, ਬਰਸਾਤਾਂ ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਹੁੰਦੀ, ਲੇਕਿਨ ਇਸ ਵਾਰ ਕਾਫੀ ਤੇਜ਼ੀ ਦੇ ਨਾਲ ਇਹ ਫੈਲ ਰਹੀ ਹੈ। ਇਸ ਦੇ ਨਾਲ ਕਾਫੀ ਸਾਰੀ ਚੀਜ਼ਾਂ ਜਿਹੜੀ ਹੈ ਉਹ ਹੋ ਰਹੀ ਹੈ। ਬੱਚਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਅਸਰ ਪੈਂਦਾ ਹੈ। ਬੱਚਿਆਂ ਦੇ ਹੱਥਾਂ ਤੇ, ਪੈਰਾਂ ਤੇ, ਮੂੰਹ ਦੇ ਵਿੱਚ ਛਾਲੇ ਹੋਣੇ ਸ਼ੁਰੂ ਹੋ ਜਾਂਦੇ, ਜਿਸ ਤੋਂ ਇਹ ਬਿਮਾਰੀ ਦੀ ਸ਼ੁਰੂਆਤ ਹੁੰਦੀ ਹੈ। ਬੱਚੇ ਨੂੰ ਪਹਿਲਾਂ ਬੁਖਾਰ ਹੁੰਦਾ ਹੈ ਤੇ ਬੁਖਾਰ ਤੋਂ ਬਾਅਦ ਇੱਕਦਮ ਇਸ ਤਰੀਕੇ ਦੇ ਦਾਣੇ ਨਿਕਲਣੇ ਸ਼ੁਰੂ ਹੋ ਜਾਂਦੇ ਹੈ। chandigarh ਦੇ ਕਾਫੀ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਹੁਣ ਕਾਫੀ ਸਾਰੇ ਇਸ ਤਰੀਕੇ ਦੇ ਮਰੀਜ਼ ਜਿਹੜੇ ਸਾਹਮਣੇ ਆ ਗਏ, ਬੱਚੇ ਸਾਹਮਣੇ ਆਏ ਹੈ, ਤੇ ਜਿਸ ਤੋਂ ਬਾਅਦ ਸਕੂਲਾਂ ਵੱਲੋਂ ਜਿਹੜੀ ਕਾਫੀ ਐਡਵਾਈਜ਼ਰੀਜ਼ ਜਾਰੀ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਕਰ ਦਿੱਤਾ ਗਿਆ ਤੇ ਸਿਰਫ ਤੇ ਸਿਰਫ ਜਿਹੜਾ ਆਨਲਾਈਨ ਮੋਡ ਤੇ ਹੀ ਜਿਹੜੇ ਸਕੂਲਾਂ ਨੂੰ ਲਿੱਤਾ ਗਿਆ। ਹੁਣ ਤੱਕ ਤਕਰੀਬਨ 8 ਤੋਂ 10 ਦੇ ਕਰੀਬ ਜਿਹੜੇ ਸਕੂਲ ਹੈ chandigarh ਦੇ ਵਿੱਚ, ਉਹ ਇਸ ਦੀ ਚਪੇਟ ਦੇ ਵਿੱਚ ਆ ਚੁੱਕੇ ਤੇ ਲਗਾਤਾਰ ਹੋਰ ਸਕੂਲਾਂ ਵੱਲੋਂ ਵੀ ਜਿਹੜੇ ਹੈ ਆਪਣੇ ਜਿਹੜੇ ਸਟੂਡੈਂਟਸ ਹੈਗੇ ਉਹਨਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ, ਪੇਰੈਂਟਸ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਹੋਰ ਸਕੂਲ ਦੇ ਵਿੱਚ ਇਸ ਤਰੀਕੇ ਨਾਲ ਨਾ ਫੈਲੇ। ਤੇ ਇਸੇ ਲਈ ਪਹਿਲਾਂ ਹੀ ਜਿਹੜਾ ਪੇਰੈਂਟਸ ਨੂੰ ਕਿਹਾ ਜਾ ਰਿਹਾ, ਅਗਰ ਕਿਸੇ ਬੱਚੇ ਦੇ ਵਿੱਚ ਕੋਈ ਲੱਛਣ ਇਸ ਤਰੀਕੇ ਦੇ ਨਜ਼ਰ ਆਉਂਦੇ ਤਾਂ ਉਸ ਨੂੰ ਸਕੂਲ ਨਾ ਭੇਜਿਆ ਜਾਏ, ਕਿਉਂਕਿ ਇਹ ਜਿਹੜੀ ਡਿਜ਼ੀਜ਼ ਹੈ ਕਮਿਊਨੀਕੇਬਲ ਡਿਜ਼ੀਜ਼ ਹੈ, ਜਿਸ ਦੀ ਵਜ੍ਹਾ ਦੇ ਕਾਰਨ ਇੱਕ ਦੇ ਨਾਲ ਦੂਸਰੇ ਨੂੰ ਇਹ ਹੋਣੀ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਹੈ। ਤੇ ਤੁਹਾਨੂੰ ਦੱਸਦਾ ਕਿ monkeypox ਤੇ ਇਸ ਦੇ ਵਿੱਚ ਜਿਹੜਾ ਫਰਕ ਇਹ ਹੈ ਕਿ monkeypox ਦੇ ਵਿੱਚ ਜਿਹੜੇ ਇਹ ਲੱਛਣ ਹੈ ਉਹ ਬੁਖਾਰ ਦੇ ਤਕਰੀਬਨ 5 ਤੋਂ 7 ਦਿਨਾਂ ਦੇ ਬਾਅਦ ਨਜ਼ਰ ਆਉਂਦੇ, ਜਦਕਿ ਜਿਹੜਾ HFMD ਹੈਗਾ ਇਸ ਦੇ ਵਿੱਚ ਨਾਲ ਦੀ ਨਾਲ ਇਹ ਦਾਣੇ ਜਿਹੜੇ ਨਿਕਲਣੇ ਸ਼ੁਰੂ ਹੋ ਜਾਂਦੇ, ਰੈਸ਼ਿਜ਼ ਜਿਹੜੇ ਪੂਰੀ ਬਾਡੀ ਦੇ ਵਿੱਚ ਆਉਣੇ ਸ਼ੁਰੂ ਹੁੰਦੇ, ਖਾਸ ਤੌਰ ਤੇ ਮੂੰਹ ਦੇ ਅੰਦਰ ਛਾਲੇ ਹੁੰਦੇ ਨੇ, ਹੱਥਾਂ ਦੇ ਉੱਤੇ ਦਾਣੇ ਨਿਕਲਦੇ, ਪੈਰਾਂ ਦੇ ਨੀਚੇ ਦਾਣੇ ਨਿਕਲਦੇ। ਇਸ ਤਰੀਕੇ ਦੀ ਇਹ ਬਿਮਾਰੀ ਜਿਹੜੀ ਹੈਗੀ ਹੈ ਉਹ ਲਗਾਤਾਰ chandigarh ਦੇ ਸਕੂਲਾਂ ਦੇ ਵਿੱਚ ਫੈਲ ਰਹੀ ਹੈ। ਜੀ
ਬਿਲਕੁਲ ਅੰਕੁਸ਼, ਜੇਕਰ ਦੇਖਿਆ ਜਾਏ ਜਦੋਂ ਚਿਕਨ ਪੌਕਸ ਦੀ ਗੱਲ ਆਉਂਦੀ ਹੈ ਤਾਂ ਉਹ ਵੀ ਕਿਤੇ ਨਾ ਕਿਤੇ ਅਜਿਹੇ ਹੀ ਉਸਦੇ ਲੱਛਣ ਜੋ ਨੇ ਉਹ ਦੇਖਣ ਨੂੰ ਮਿਲਦੇ ਨੇ, ਤਾਂ ਕਿਸ ਤਰ੍ਹਾਂ ਇਸ ਨੂੰ ਉਸ ਤੋਂ ਅੱਡ ਜੋ ਹੈ ਉਹ ਮੰਨਿਆ ਜਾਏ, ਤਾਂ ਜਾਂ ਕਹਿ ਲਿਆ ਜਾਏ ਕਿ ਮਾਪਿਆਂ ਦੇ ਲਈ ਥੋੜਾ ਔਖਾ ਜ਼ਰੂਰ ਹੋਏਗਾ ਫਰਕ ਮਹਿਸੂਸ ਕਰਨਾ? ਜੀ
ਬਿਲਕੁਲ, ਮਾਪਿਆਂ ਦੇ ਲਈ ਔਖਾ ਤਾਂ ਹੈਗਾ ਹੀ ਹੈ, ਕਿਉਂਕਿ ਇਹ ਜਿਹੜੀ ਬਿਮਾਰੀ, ਜਿਹੜੀ ਬੱਚੇ ਦੀ ਬਿਮਾਰੀ ਹੈ, ਬੜੀ ਕਾਮਨ ਬਿਮਾਰੀ ਹੈਗੀ ਹੈ ਤੇ ਅਕਸਰ ਇਹ ਹਰ ਬੱਚੇ ਨੂੰ ਹੋ ਕੇ ਹੀ ਨਿਕਲਦੀ ਹੈ। ਲੇਕਿਨ ਹੁਣ ਜਿਸ ਤਰੀਕੇ ਨਾਲ ਇਹ ਕਾਫੀ ਤੇਜ਼ੀ ਦੇ ਨਾਲ ਫੈਲ ਰਹੀ ਤੇ ਇਸ ਲਈ ਲੋਕਾਂ ਦੀ ਜਿਹੜੀ ਮਾਪਿਆਂ ਦੀ ਚਿੰਤਾ ਜ਼ਿਆਦਾ ਵੱਧ ਗਈ। ਇੱਕ ਪਾਸੇ ਕਰੋਨਾ ਲਗਾਤਾਰ ਕਾਫੀ ਤੇਜ਼ੀ ਦੇ ਨਾਲ ਫਿਰ ਤੋਂ ਫੈਲਦਾ ਜਾ ਰਿਹਾ, ਦੂਸਰੇ ਪਾਸੇ ਇਹ ਜਿਹੜਾ HFMD ਹੋਏ ਆ, ਜਿਹੜੇ monkeypox ਦਾ ਜਿਹੜਾ ਡਰ ਹੈਗਾ ਉਹ ਸਤਾ ਰਿਹਾ, ਤੇ ਇਸੇ ਨੂੰ ਲੈ ਕੇ ਜਿਹੜੇ ਮਾਪੇ ਹੈਗੇ
ਜੀ ਅੰਕੁਸ਼, ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਉਧਰ ਬੱਚਿਆਂ ਦੇ ਸਪੈਸ਼ਲਿਸਟ ਜੋ ਨੇ ਉਹ ਸਾਡੇ ਨਾਲ ਜੁੜ ਚੁੱਕੇ ਨੇ, ਡਾਕਟਰ ਵਿਕਰਮ ਬੇਦੀ, ਤੇ ਉਹਨਾਂ ਦਾ ਰੁਖ ਕਰਾਂਗੇ, ਪਰ ਅੰਕੁਸ਼ ਪਹਿਲਾਂ ਤੁਹਾਡੇ ਕੋਲ ਹੀ ਆਵਾਂਗੇ ਕਿ ਕਿਸ ਤਰ੍ਹਾਂ ਦੇਖਿਆ ਜਾਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ ਹੈ ਹੁਣ। ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ chandigarh ਦੇ ਕਈ ਸਕੂਲ ਜੋ ਨੇ ਉਹ ਬੰਦ ਕੀਤੇ ਗਏ ਨੇ, ਕਲਾਸਾਂ ਜੋ ਨੇ ਉਹ ਆਫਲਾਈਨ ਦੀ ਬਜਾਏ ਹੁਣ ਆਨਲਾਈਨ ਹੀ ਲੱਗਣਗੀਆਂ।
ਨੂੰ ਆਨਲਾਈਨ ਮੋਡ ਦੇ ਵਿੱਚ ਪਾ ਦਿੱਤਾ ਗਿਆ ਹੈ, ਕਿਉਂਕਿ ਇਹ ਜਿਹੜੀ ਕਮਿਊਨੀਕੇਬਲ ਡਿਜ਼ੀਜ਼ ਦੇ ਹੋਣ ਦੇ ਕਾਰਨ ਇਹ ਹੋਰ ਬੱਚਿਆਂ ਦੇ ਵਿੱਚ ਨਾ ਫੈਲੇ, ਇਸੇ ਲਈ ਜਿਹੜੀ ਹੈ ਇਹ ਸਕੂਲਾਂ ਵੱਲੋਂ ਜਿਹੜੇ ਹੈ ਹੁਣ ਆਫਲਾਈਨ ਮੋਡ ਦੇ ਤੋਂ ਹਟਾ ਕੇ ਆਨਲਾਈਨ ਮੋਡ ਦੇ ਵਿੱਚ ਪਾਇਆ ਜਾ ਰਿਹਾ। ਮੈਂ ਤੁਹਾਨੂੰ ਦੱਸਦਾ ਕਿ ਇਸ ਦੇ ਲਈ ਜਿਹੜੇ chandigarh ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ, ਡੂਜ਼ ਐਂਡ ਡੋਂਟਸ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਹੈ। ਪ੍ਰਸ਼ਾਸਨ ਦੇ ਜਿਹੜਾ ਹੈਲਥ ਵਿਭਾਗ ਹੈ ਉਹਦੇ ਮੁਤਾਬਕ ਜਿਹੜਾ ਹਰ ਪਾਸੇ ਬੱਚਿਆਂ ਨੂੰ
ਜੀ ਅੰਕੁਸ਼, ਮੈਂ ਤੁਹਾਨੂੰ ਰੋਕਣਾ ਚਾਹੂੰਗੀ। ਡਾਕਟਰ ਵਿਕਰਮ ਬੇਦੀ ਸਾਡੇ ਨਾਲ ਜੁੜ ਚੁੱਕੇ ਨੇ।
ਜੀ
ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ PTC news ਤੇ, ਔਰ ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਕਿ ਬੱਚਿਆਂ ਨੂੰ ਲੈ ਕੇ ਮਾਪਿਆਂ ਦੇ ਵਿੱਚ ਹਮੇਸ਼ਾ ਚਿੰਤਾ ਦਾ ਮਾਹੌਲ ਜੋ ਹੈ ਦੇਖਿਆ ਜਾ ਰਿਹਾ, ਔਰ ਖਾਸ ਤੌਰ ਤੇ ਇਹ ਨਵੀਂ ਬਿਮਾਰੀ ਜੋ ਹੈ HFMD ਕਿਸ ਤਰ੍ਹਾਂ ਇਹ ਫੈਲਦੀ ਹੈ ਔਰ ਕਿੰਨੇ ਸਮੇਂ ਦੇ ਵਿੱਚ ਇਹ ਖਤਮ ਹੋ ਸਕਦੀ ਹੈ, ਇੱਕ ਪੈਨਿਕ ਜੋ ਹੈ ਉਹ ਕ੍ਰੀਏਟ ਨਾ ਹੋਵੇ। ਜੀ ਡਾਕਟਰ ਬੇਦੀ, ਤੁਹਾਡੇ ਤੱਕ ਆਵਾਜ਼ ਪਹੁੰਚ ਪਾ ਰਹੀ ਹੈ ਤਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ HFMD ਨੂੰ ਲੈ ਕੇ ਜੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ, ਆਖਰ ਇਹ ਬਿਮਾਰੀ ਹੈ ਕੀ ਅਸਲ ਦੇ ਵਿੱਚ ਔਰ ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕੇ?
ਦੇਖੋ, ਹੈਂਡ ਫੁੱਟ ਮਾਊਥ ਡਿਜ਼ੀਜ਼ ਜਿਹੜੀ ਹੈ, ਇਹ ਕੋਈ ਨਈ ਬਿਮਾਰੀ ਨਹੀਂ ਹੈ। ਇਹ ਕਾਫੀ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ 'ਚ ਇੱਕ ਰੈਸ਼, ਵੈਸੀਕੂਲਰ ਰੈਸ਼ ਹੋ ਜਾਂਦੀ ਹੈ, ਜਿਹਦੇ 'ਚ ਪਾਣੀ ਵਾਲੇ ਰੈਸ਼ ਹੁੰਦੀ ਹੈ, ਬਟ ਇਹ ਸਪੈਸੀਫਿਕਲੀ ਸਿਰਫ ਹੈਂਡਸ ਤੇ, ਫੀਟ ਤੇ ਤੇ ਮਾਊਥ 'ਚ ਹੁੰਦੀ ਹੈ। ਇਹਦੇ 'ਚ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਸੀਵੀਅਰ ਅਲਸਰਸ ਵੀ ਹੋ ਸਕਦੇ ਹੈ ਬੱਚਿਆਂ ਨੂੰ ਮੂੰਹ 'ਚ, ਜਿਹਦੇ ਕਰਕੇ ਉਹਨਾਂ ਦਾ ਓਰਲ ਇਨਟੇਕ ਐਂਡ ਐਪੇਟਾਈਟ ਜਾਂ ਕੁਝ ਵੀ ਖਾਣਾ ਕਾਫੀ ਜ਼ਿਆਦਾ ਪੇਨਫੁਲ ਹੋ ਸਕਦਾ ਹੈ। ਤੇ ਇਹ ਬਹੁਤ ਡਰਨ ਵਾਲੀ ਗੱਲ ਨਹੀਂ ਹੈ। ਹਾਂ, ਇਹ ਫੈਲ ਬਹੁਤ ਜ਼ਿਆਦਾ ਰਹੀ ਹੈ, ਬਟ ਇਹ ਸੀਰੀਅਸ ਨਹੀਂ ਹੁੰਦੀ। Usually it is a mild disease. ਇਹ 3-4 ਦਿਨ ਇਹਦੇ 'ਚ ਰੈਸ਼ ਰਹਿ ਸਕਦਾ ਹੈ, ਅਪ ਟੂ 5 ਡੇਜ਼, ਐਂਡ ਉਸ ਤੋਂ ਬਾਅਦ ਇਹ ਰਿਕਵਰੀ ਇਹਦੀ ਬਹੁਤ ਅੱਛੀ ਹੁੰਦੀ ਹੈ।
ਜੀ ਡਾਕਟਰ ਬੇਦੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਮਾਈਲਡ ਡਿਜ਼ੀਜ਼ ਹੈ, ਤਾਂ ਸਮਝਿਆ ਜਾਵੇ ਕਿ ਹਫਤੇ ਤੱਕ ਦਾ ਸਮਾਂ ਜੋ ਹੈ ਉਹ ਲੱਗਦਾ ਹੈ ਇਸ ਬਿਮਾਰੀ ਦੇ ਲਈ ਔਰ ਮਾਪੇ ਜੋ ਨੇ ਉਹ ਚਿੰਤਿਤ ਨਾ ਹੋਣ, ਇਸ ਦੇ ਲਈ ਕੀ ਕੁਝ ਇਲਾਜ ਹੈ?
ਬੇਸਿਕਲੀ ਇਹ ਵਾਇਰਲ ਡਿਜ਼ੀਜ਼ ਹੈ ਤੇ ਅਸੀਂ ਦੇਖ ਸਕਦੇ ਹਾਂ ਜਿਵੇਂ ਬਾਕੀ ਵਾਇਰਲ ਡਿਜ਼ੀਜ਼ ਹੋ, ਇਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ। ਇਹ ਸੈਲਫ ਲਿਮਿਟਿੰਗ ਹੁੰਦੀ ਹੈ। ਸੈਲਫ ਲਿਮਿਟਿੰਗ ਦਾ ਮਤਲਬ ਕਿ ਇਹ ਆਪਣੇ ਆਪ ਹੀ ਠੀਕ ਹੁੰਦੀ ਹੈ, ਸਾਨੂੰ ਉੱਤੋਂ ਕੋਈ ਮੈਡੀਸਿਨ ਦੇਣ ਦੀ ਲੋੜ ਨਹੀਂ ਹੁੰਦੀ। ਮੈਡੀਸਿਨਸ ਕਿਹੜੀ ਦੇਣੀ ਪੈਂਦੀ ਹੈ ਕਈ ਵਾਰ? ਸਿੰਪਟੋਮੈਟਿਕ ਮੈਡੀਸਨ। ਸਿੰਪਟੋਮੈਟਿਕ ਮੈਡੀਸਨ ਮਤਲਬ ਇਹਦੇ ਚ ਬਾਕੀ ਫਲੂ ਲਾਈਕ ਸਿੰਪਟਮਸ ਹੁੰਦੇ ਹੈ, ਜਿਵੇਂ ਕਿ ਫੀਵਰ, ਕੋਲਡ, ਕਫ ਜਾਂ ਬਾਡੀ ਪੇਨ। ਸੋ ਉਹਦੇ ਲਈ ਅਸੀਂ ਨਾਰਮਲ ਪੈਰਾਸੀਟਾਮੋਲ ਜਾਂ ਕੋਲਡ ਦੀ ਮੈਡੀਸਿਨਸ ਦਿੰਦੇ ਹਾਂ। ਕਈ ਵਾਰ ਅਲਸਰਸ ਇੰਨੇ ਖਰਾਬ ਹੁੰਦੇ ਹਨ ਤੇ ਅਲਸਰਸ ਲਈ ਸੂਦਿੰਗ ਮੈਡੀਸਿਨਸ ਵੀ ਅਸੀਂ ਪ੍ਰਿਸਕ੍ਰਾਈਬ ਕਰਦੇ ਹਾਂ।
ਜੀ ਡਾਕਟਰ ਬੇਦੀ, ਇੱਕ ਹੋਰ ਸਵਾਲ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਬੱਚਿਆਂ ਦੇ ਇਮਿਊਨ ਸਿਸਟਮ ਨੂੰ ਥੋੜਾ ਹੋਰ ਸਟਰੋਂਗ ਕਰਨ ਦੇ ਲਈ ਵੀ ਇਸ ਮੌਕੇ ਧਿਆਨ ਦੇਣ ਦੀ ਲੋੜ ਹੈ?
ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਅਸੀਂ ਦੇਖ ਰਹੇ ਹਾਂ ਵਨ ਆਫਟਰ the other ਕੋਈ ਨਾ ਕੋਈ ਬਿਮਾਰੀਆਂ ਆਈ ਜਾ ਰਹੀਆਂ ਤੇ ਇਹ ਸਾਰੀ ਬਿਮਾਰੀਆਂ ਜਿਹੜੇ ਅਸੀਂ ਪੋਸਟ ਪੈਂਡੈਮਿਕ ਦੇਖ ਰਹੇ ਹਾਂ, ਹੁਣ ਇਹ ਬਿਮਾਰੀਆਂ ਦਾ ਕੰਟੇਜੀਅਸਨੈਸ, ਮਤਲਬ ਕਿ ਜਿਵੇਂ ਸਪਰੈਡ ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਮੈਗਨੀਟਿਊਡ ਤੇ ਹੋ ਰਿਹਾ ਹੈ। ਇਹਦਾ ਮਤਲਬ ਹੈ ਕਿ ਜ਼ਿਆਦਾ ਤਾਦਾਦ 'ਚ ਬੱਚੇ ਕੋਵਿਡ ਤੋਂ ਬਾਅਦ ਇਹ ਬਿਮਾਰੀ ਦੇ ਲਪੇਟੇ 'ਚ ਆ ਰਹੇ ਹਨ। So immunity should be very very good in all kids. Immunity ਕਿਵੇਂ ਵਧੇਗੀ? ਇੱਕ good diet, good fluids, good rest and ਇੱਕ ਸਿੰਪਲ ਜਿਹਾ ਫਾਰਮੂਲਾ ਹੈ, rainbow coloured foods. Introduce all colored fruits, vegetables, salads in your diet and ਤੁਹਾਡੀ ਇਮਿਊਨਿਟੀ ਠੀਕ ਰਹੇਗੀ।
ਜੀ, ਬੇਹੱਦ ਸ਼ੁਕਰੀਆ ਡਾਕਟਰ ਬੇਦੀ ਸਾਡੇ ਨਾਲ ਜੁੜਨ ਲਈ। ਇਹ ਕੀਮਤੀ ਜਾਣਕਾਰੀ ਜੋ ਹੈ ਉਹ ਸਾਂਝਾ ਕਰਨ ਲਈ। ਸੋ ਬਿਲਕੁਲ ਮਾਪੇ ਜੋ ਨੇ ਉਹ ਪੈਨਿਕ ਜੋ ਹੈ ਨਾ ਕਰਨ, ਚਿੰਤਾ ਜੋ ਹੈ ਲਾਜ਼ਮੀ ਹੁੰਦੀ ਹੈ, ਪਰ ਬਾਵਜੂਦ ਇਸ ਦੇ ਬੱਚਿਆਂ ਦਾ ਇਹ ਇਲਾਜ ਜੋ ਹੈ ਉਹ ਆਪਣੇ ਆਪ ਹੋ ਸਕਦਾ ਹੈ ਔਰ ਉਹਨਾਂ ਦੇ ਇਮਿਊਨਿਟੀ ਸਿਸਟਮ ਤੇ ਧਿਆਨ ਦੇਣ ਦੀ ਬੇਹੱਦ ਲੋੜ ਹੈ ਔਰ ਉਹਨਾਂ ਨੂੰ ਵੱਖਰੇ ਤੌਰ ਤੇ ਜ਼ਰੂਰ ਰੱਖਿਆ ਜਾਏ, ਕਿਉਂਕਿ ਸਾਫ਼ ਸਫਾਈ ਦਾ ਇਸ ਮੌਕੇ ਧਿਆਨ ਰੱਖਣਾ ਬੇਹੱਦ ਲਾਜ਼ਮੀ ਹੈ। ਤਾਂ ਗ੍ਰਾਫਿਕਸ ਦੇ ਰਾਹੀਂ ਵੀ ਤੁਹਾਨੂੰ ਸਮਝਾ ਰਿਹਾ ਕਿ ਇਨਫੈਕਸ਼ਨ ਨੂੰ ਕੰਟਰੋਲ ਜੋ ਹੈ ਉਹ ਕਿਵੇਂ ਕਰਨਾ ਹੈ। ਸੋ ਇਸ ਨੂੰ ਲੈ ਕੇ ਜੋ ਦੂਸ਼ਿਤ ਖਿਡੌਣੇ ਨੇ, ਅਜਿਹੀਆਂ ਚੀਜ਼ਾਂ ਨੂੰ ਰੋਗਾਣੂ ਮੁਕਤ ਕੀਤਾ ਜਾਣਾ ਬੇਹੱਦ ਜ਼ਰੂਰੀ ਹੈ। MFHD ਵਾਲੇ ਜੋ ਮਰੀਜ਼ ਨੇ ਉਹਨਾਂ ਨੂੰ ਅਲੱਗ ਰੱਖਿਆ ਜਾਏ, ਯਾਨੀ ਜਿਹੜੇ ਬੱਚਿਆਂ ਨੂੰ ਜਦੋਂ ਵੀ ਅਜਿਹੀ ਸ਼ਿਕਾਇਤ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਅਲੱਗ ਹੀ ਰੱਖਿਆ ਜਾਏ। ਲਾਜ਼ਮੀ ਤੌਰ ਤੇ ਹੱਥ ਧੋਣਾ ਅਤੇ ਸਹੀ ਸਾਫ਼ ਸਫਾਈ ਬੇਹੱਦ ਜ਼ਰੂਰੀ ਹੈ। ਚਮਚ, ਕੱਪ ਅਤੇ ਭਾਂਡੇ ਜੋ ਨੇ ਉਹ ਬੱਚਿਆਂ ਦੇ ਸਾਂਝੇ ਨਾ ਕੀਤੇ ਜਾਣ, ਤਾਂ ਵੱਖਰੇ ਭਾਂਡੇ ਜੋ ਨੇ ਉਹ ਰੱਖੇ ਜਾਣ, ਵਰਤੇ ਜਾਣ। ਦੂਸ਼ਿਤ ਖਿਡੌਣੇ ਜੋ ਨੇ, ਅਜਿਹੀਆਂ ਜੋ ਚੀਜ਼ਾਂ ਨੇ ਉਹਨਾਂ ਨੂੰ ਵੀ ਰੋਗਾਣੂ ਮੁਕਤ ਕਰਨਾ ਬੇਹੱਦ ਜ਼ਰੂਰੀ ਹੈ। ਇਹ ਵੀ ਦੱਸ ਦਈਏ ਕਿ ਹੈ ਕੀ ਬਿਮਾਰੀ, ਤਾਂ ਬੱਚਿਆਂ ਦੇ ਵਿੱਚ ਇਹ ਬਿਮਾਰੀ ਆਮ ਹੋ ਜਾਂਦੀ ਹੈ। ਹੱਥ, ਪੈਰ ਅਤੇ ਮੂੰਹ ਦੀ ਬਿਮਾਰੀ ਇੱਕ ਵਾਇਰਲ ਇਨਫੈਕਸ਼ਨ ਹੈ। ਤਾਂ ਇਹ ਬਿਮਾਰੀ ਜੋ ਹੈ ਹੱਥਾਂ ਅਤੇ ਪੈਰਾਂ ਤੇ ਧੱਫੜ ਅਤੇ ਮੂੰਹ ਦੇ ਵਿੱਚ ਜ਼ਖਮ ਇਸ ਦੇ ਵਿੱਚ ਹੋ ਜਾਂਦੇ ਨੇ। ਤਾਂ ਹੱਥਾਂ, ਪੈਰਾਂ ਤੇ ਮੂੰਹ ਦੀਆਂ ਬਿਮਾਰੀਆਂ ਅਕਸਰ ਜੋ ਨੇ ਉਹ ਗਰਮੀਆਂ ਦੇ ਵਿੱਚ ਹੀ ਹੁੰਦੀਆਂ ਨੇ, ਦੇਖੀਆਂ ਜਾਂਦੀਆਂ ਨੇ ਔਰ ਬਿਮਾਰੀ ਬੱਚਿਆਂ ਦੇ ਵਿੱਚ ਆਮ ਹੁੰਦੀ ਹੈ, ਖਾਸ ਕਰਕੇ ਪ੍ਰੀ ਸਕੂਲ ਬੱਚਿਆਂ ਦੇ ਵਿੱਚ। ਸੋ ਅਜਿਹੇ ਦੇ ਵਿੱਚ ਬੇਹੱਦ ਲਾਜ਼ਮੀ ਹੈ ਕਿ ਬੱਚਿਆਂ ਨੂੰ ਅੱਡ ਰੱਖਿਆ ਜਾਏ। ਇੱਕ ਹਫ਼ਤੇ ਦੇ ਅੰਦਰ ਇਹ ਹਾਲਾਂਕਿ ਇਹ ਬਿਮਾਰੀ ਖੁਦ ਖਤਮ ਹੋ ਜਾਏਗੀ। ਇਸ ਦੇ ਵਿੱਚ ਬੁਖਾਰ ਜ਼ਰੂਰ ਹੋਏਗਾ, ਖੰਘ ਜ਼ੁਕਾਮ ਜੋ ਹੈ ਉਹ ਹੋ ਸਕਦਾ ਹੈ। ਸੋ ਉਸ ਦੀ ਦਵਾਈ ਡਾਕਟਰ ਜੋ ਨੇ ਉਹ ਵੱਖਰੇ ਤੌਰ ਤੇ ਦਿੰਦੇ ਨੇ, ਜਿਸ ਤਰ੍ਹਾਂ ਡਾਕਟਰ ਬੇਦੀ ਵੀ ਸਾਡੇ ਨਾਲ ਜੁੜੇ, ਉਹਨਾਂ ਵੱਲੋਂ ਵੀ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ। ਸੋ ਹੱਥਾਂ ਅਤੇ ਪੈਰਾਂ ਤੇ ਧੱਫੜ ਅਤੇ ਮੂੰਹ ਦੇ ਵਿੱਚ ਜ਼ਖਮ ਇਸ ਦੇ ਖਾਸ ਤੌਰ ਤੇ ਲੱਛਣ ਨੇ। ਤੇ ਨਾਲ ਹੀ ਕਹਿ ਸਕਦੇ ਆ ਕਿ ਬੱਚਿਆਂ ਦੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕੀਤਾ ਜਾਏ, ਉਹਨਾਂ ਦਾ ਆਹਾਰ ਵਿਚਾਰ ਜੋ ਹੈ ਖਾਸ ਤੌਰ ਤੇ ਜੇ ਗੱਲ ਕੀਤੀ ਜਾਏ ਉਹਨਾਂ ਦੀ ਨਿਊਟ੍ਰੀਸ਼ਨ ਦੀ, ਸੋ ਉਸ ਦੀ ਧਿਆਨ ਦੇਣ ਦੀ ਬੇਹੱਦ ਲੋੜ ਹੈ।